ਆ ਰਸੂਲਪੁਰ ਵਾਲਾ ਦੁੱਕੀ ਦਾ ਬੰਦਾ ਬਣਾਉਟੀ ਨਿਹੰਗ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਚੈਲੰਜ ਕਰ ਰਿਹਾ। ਕਿੱਡੀ ਘਟੀਆ ਸੋਚ ਹੈ ਇਸ ਬੰਦੇ ਦੀ। ਸਰਬਜੀਤ ਦੇ ਮਸਲੇ ਨੂੰ ਲੈ ਕੇ ਪੁੱਛਣ ਵਾਲਾ ਹੋਵੇ ਇਹਨੂੰ ਮੂਰਖ ਨੂੰ ਵੀ ਤੂੰ ਅਕਾਲ ਤਖਤ ਸਾਹਿਬ ਨੂੰ ਕੀ ਕਹਿ ਰਿਹਾ ਹੈ, ਜਾਂ ਇਹਦੇ 'ਚ ਕਿਸੇ ਦਾ ਕੀ ਕਸੂਰ ਹੈ, ਤੇਰੇ ਅੰਦਰ ਕੀ ਭਰਿਆ ਹੈ, ਤੂੰ ਕੀ ਕਰਦਾ ਫਿਰਦਾ ਹੈ, ਕਿਸੇ ਨੂੰ ਕੀ ਪਤਾ ਹੈ। ਜੇ ਕੋਈ ਜਬਰੀ ਲੈ ਕੇ ਗਿਆ ਹੋਵੇ ਤਾਂ ਸਿੱਖ ਪਾਕਿਸਤਾਨ ਛੱਡ ਉਦੋਂ ਵੀ ਗਾਹਾਂ ਕੋਈ ਲੈ ਜੇ, ਉੱਤੋਂ ਵੀ ਲੈ ਆਉਣਗੇ। ਤੇ ਜਿਹੜੀ ਉਹ ਆਪਣੀ ਆਪ ਦੀ ਮਰਜ਼ੀ ਦੇ ਨਾਲ ਗਈ ਹੈ ਤੇ ਉਹਦੇ 'ਚ ਫਿਰ ਆਪਾਂ ਕੀ ਕਰ ਸਕਦੇ ਹਾਂ? ਸਿੱਖਾਂ ਨੂੰ ਕਾਹਦਾ ਚੈਲੰਜ ਕਰਦਾ ਹੈ? ਤੇ ਤੂੰ ਜਿਨ੍ਹਾਂ ਦੀ ਨੁਮਾਇੰਦਗੀ ਕਰਦਾ ਹੈ, ਤੂੰ ਜਿਹੜੇ ਖਾਕੀ ਨਿੱਕਰ ਵਾਲਿਆਂ ਦਾ ਪ੍ਰਚਾਰ ਕਰਦਾ ਹੈ, ਉਹਨਾਂ ਦੀਆਂ ਬਥੇਰੀਆਂ ਨੇ ਇੱਥੇ ਵਿਆਹ ਕਰਵਾ ਲਿਆ ਖਾਨਾਂ ਦੇ ਨਾਲ। ਉਹ ਹਿੱਕ ਤੇ ਸੱਪ ਲੇਟਦਾ ਨਾਲੇ, ਉਹ ਕਰ ਲਾ, ਕੀ ਕਰ ਸਕਦਾ ਤੂੰ? ਹਾਲਾਂਕਿ ਮੈਂ ਇਸ ਚੀਜ਼ ਨੂੰ ਮਾੜਾ ਨਹੀਂ ਮੰਨਦਾ, ਜਦੋਂ ਕਿਸੇ ਦਾ ਕਾਨੂੰਨੀ ਤੌਰ ਤੇ ਪ੍ਰੇਮ ਸੰਬੰਧ ਹੈ ਉਹ ਕਰਾ ਸਕਦਾ, ਪਰ ਜੇ ਤੇਰੇ ਮਗਰ ਚੱਲੀਏ, ਇੱਥੇ ਹੀ ਬਥੇਰੇ ਐ, ਇੰਡੀਆ 'ਚ ਹੀ ਰਹਿੰਦੇ ਆ ਨਾਲੇ ਉਹ ਧਰਮ ਬਦਲ ਕੇ ਉਹ ਸ਼ਾਦੀਆਂ ਕਰਵਾਈ ਨਹੀਂ ਜਾਂਦੇ। ਤੂੰ ਰੋਕ ਲੈ ਉਹਨਾਂ ਨੂੰ। ਤੂੰ ਅਕਾਲ ਤਖਤ ਸਾਹਿਬ ਤੇ ਉਂਗਲ ਚੱਕਦਾ ਹੈ, ਜਥੇਦਾਰ ਸਾਹਿਬ ਤੇ ਚੱਕਦਾ ਹੈ, ਤੂੰ ਰੋਕ ਲੈ ਉਹਨਾਂ ਨੂੰ। ਤੂੰ ਕੂੜ ਪ੍ਰਚਾਰ ਕਰਦਾ ਹੈ ਦਮਾਲਾ ਬੰਨ੍ਹ ਕੇ ਸਿੱਖੀ ਦਾ, ਤੇ ਹਰ ਵੇਲੇ ਪੰਜਾਬ ਦੇ ਉਲਟ ਚੱਲਦਾ ਹੈ, ਕਿਸਾਨਾਂ ਦੇ ਉਲਟ ਚੱਲਦਾ ਹੈ, ਨਿਹੰਗ ਸਿੰਘਾਂ ਦੇ ਉਲਟ ਚੱਲਦਾ ਹੈ, ਅਕਾਲ ਤਖਤ ਸਾਹਿਬ ਦੇ ਉਲਟ ਚੱਲਦਾ ਹੈ, ਤੇ ਆ ਮਖੌਟਾ ਪਾਇਆ ਤੂੰ ਸਿੱਖੀ ਦਾ। ਇਹੋ ਜਿਹੇ ਬੰਦੇ ਨੂੰ ਪੰਜਾਬੀਓ ਰੱਜ ਕੇ ਲਾਹਨਤਾਂ ਪਾਓ। ਹਿੰਦੂ ਸਿੱਖ ਮੁਸਲਮਾਨ ਭਾਈਚਾਰਿਆਂ 'ਚ ਜ਼ਹਿਰ ਘੋਲਦਾ ਹੈ। ਅਸੀਂ ਤੇ ਹਿੰਦੂ ਸਾਰੇ ਇੱਥੇ ਪਿੰਡਾਂ 'ਚ ਇਕੱਠੇ ਰਹਿੰਦੇ ਹਾਂ। ਸਾਡੀਆਂ ਫਸਲਾਂ ਮੰਡੀਆਂ 'ਚ ਆ ਕੇ ਵੇਖ, ਹਿੰਦੂ ਆੜ੍ਹਤੀਏ ਜਿਹੜੇ ਉਹੀ ਤੋਲ ਰਹੇ ਆ। ਸਾਡਾ ਤੇ ਅੱਜ ਵੀ ਸੰਬੰਧ ਹੈ ਸਾਰਿਆਂ ਦਾ ਆਪਸ ਵਿੱਚ। ਤੇਰੇ ਵਰਗੇ ਜ਼ਹਿਰ ਘੋਲਣ ਦੇ ਲਈ ਰੱਖੇ ਹੁੰਦੇ ਆ ਸਰਕਾਰਾਂ ਦੇ ਟੌਟ, ਧਰਮਾਂ ਵਿੱਚ ਫਿੱਕ ਪਾਉਣ ਦੇ ਲਈ। ਕੋਈ ਕੀ ਆਪਦੇ ਮਨ 'ਚ ਰੱਖ ਕੇ ਤੁਰਿਆ ਜਾਂਦਾ, ਉਹਦੇ ਬਾਰੇ ਕੋਈ ਕੀ ਕਰ ਸਕਦਾ? ਹਾਂ, ਕੋਈ ਜ਼ਬਰ ਜਨਾਹ ਕਿਸੇ ਔਰਤ ਨਾਲ ਹੁੰਦਾ, ਉਹ ਸਿੱਖਾਂ ਦੀ ਨਾ ਹੋਵੇ, ਹਿੰਦੂਆਂ ਦੀ ਲੜਕੀ ਨਾ ਹੋਵੇ, ਮੁਸਲਮਾਨਾਂ ਦੀ ਨਾ ਹੋਵੇ, ਉੱਥੇ ਖਾਲਸਾ ਅੱਜ ਵੀ ਗੱਜੂਗਾ ਅਕਾਲ ਤਖਤ ਦੀ ਗਵਾਹੀ 'ਚ। ਹੋਵੇ ਜ਼ੁਲਮ ਕਿਤੇ, ਧੱਕਾ ਹੋਵੇ, ਤੇ ਜਿਹੜਾ ਆਪਣੇ ਆਪ ਆਪਣੇ ਮਰਜ਼ੀ ਨਾਲ ਹੀ ਆਪਣਾ ਧਰਮ ਪਰਿਵਰਤਨ ਕਰਦਾ ਹੈ ਜਾਂ ਕਿਸੇ ਨਾਲ ਇੱਥੋਂ ਛੱਡ ਕੇ ਆਪਦੇ ਉੱਥੇ ਨਿਕਾਹ ਕਰਾ ਲਿਆ, ਤਾਂ ਉਹ ਤਾਂ ਫਿਰ ਉਹਦੀ ਮਰਜ਼ੀ ਹੋਗੀ, ਤੇ ਮਰਜ਼ੀ ਨੂੰ ਕਾਨੂੰਨ ਵੀ ਪ੍ਰਵਾਨਗੀ ਦਿੰਦਾ, ਤੇ ਤੇਰੇ ਵਰਗਾ ਚੱਕ ਕੇ ਬੂਥਾ ਤੇ ਭੌਂਕਣ ਲੱਗ ਜਾਂਦਾ। ਇਹੋ ਜਿਹੇ ਲਾਹਣਤੀ ਬੰਦੇ ਨੂੰ ਰੱਜ ਕੇ ਲਾਹਣਤਾਂ ਪਾਓ।
ਬਿਨਾਂ ਗੱਲ ਤੋਂ ਤੀਜੇ ਕੁ ਦਿਨ ਅ, ਮੂੰਹ ਚੱਕ ਕੇ ਆ ਜਾਂਦਾ ਪੰਜਾਬ ਦੇ ਖਿਲਾਫ, ਕਦੇ ਸਿੱਖਾਂ ਦੇ ਖਿਲਾਫ, ਕਦੇ ਕਿਸੇ ਦੇ ਖਿਲਾਫ। ਤੇ ਸਾਰੇ ਭਾਈਚਾਰੇ ਇਕੱਠੇ ਰਹਿੰਦੇ ਆ। ਸਭ ਦਾ ਪੰਜਾਬ ਸਾਂਝਾ ਪੰਜਾਬ ਹੈ। ਧਰਮਾਂ 'ਚ ਅੱਗ ਲਾਉਣ ਦੀਆਂ ਕੋਸ਼ਿਸ਼ਾਂ ਕਰਦੇ ਆ ਇਹੋ ਜਿਹੇ ਦੱਲੇ ਬੰਦੇ। ਉਹ ਗਾਤਰੇ ਪਾਏ ਆ ਤੇ ਗੱਲਾਂ ਕਿਹੋ ਜਿਹੀਆਂ ਕਰਦੇ ਆ। ਇਹੋ ਜਿਹਿਆਂ ਨੂੰ ਲਾਹਣਤਾਂ ਪਾਉਣੀਆਂ ਚਾਹੀਦੀਆਂ ਪੰਜਾਬੀਓ।